ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਜੀ ਪੰਜ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ, ਤਿੰਨ ਗੱਭਣ ਤਿਆਰ ਹੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਆਜੋ ਜੀ।
ਆ ਗਏ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌਂ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ। ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਦੇ ਆਪਣਾ ਘਰ ਆ ਬਾਈ।
ਠੀਕ ਹੈ ਵੀਰੇ।
ਹਾਂਜੀ।
ਅੱਜ ਪੰਜ ਨਗ ਆ ਜੀ?
ਹਾਂਜੀ, ਪੰਜ ਬਾਈ। ਗਾਈਆਂ ਸੀਗੀਆਂ ਸੱਤ ਸੀ, ਦੋ ਤੁਹਾਡੇ ਸਾਹਮਣੇ ਹੀ ਗਾਈਆਂ ਆਈਆਂ।
ਦੋ ਉੱਠ ਗਈਆਂ ਜੀ।
ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਬਾਈ?
ਸੂਈਆਂ ਤੋਂ ਲੱਗ ਗਏ ਨੇ ਬਾਈ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਬਾਈ ਰੀਜਨਲ ਦੂਜੇ ਸੂਏ ਸੂਈ ਆ ਵੈੜ।
ਕਦੋਂ ਸੂਈ ਹੈ ਜੀ ਇਹ?
ਇਹ ਸੂਆ ਸੂਈ ਆ ਚਾਰ ਵਜੇ ਬਾਈ।
ਬੱਚਾ ਕੀ ਦਿੱਤਾ ਜੀ?
ਇਹਦਾ ਵੱਛਾ ਬਾਈ।
ਜੇਰ ਕੰਪਲੀਟ ਆ ਜੀ?
ਗਾਰੰਟੀ ਆ ਬਾਈ, ਜੇਰ ਇੱਕੋ ਬੱਠਲ 'ਚ ਪਾਈ ਆ, ਦੋਵਾਂ ਦੀ ਇਕੱਠੀ ਕਰਤੀ ਮੈਂ ਅੱਜ। ਐ ਮੈਨੂੰ ਬੱਠਲ ਨਹੀਂ ਦਿਆਇਆ ਮੌਕੇ ਤੇ, ਮੈਂ ਇਕੱਠੀ ਹੋਈ ਪਾਤੀ।
ਠੀਕ ਆ। ਠੀਕ ਹੈ ਵੀਰੇ।
ਗਾਰੰਟੀ ਹੋਊਗੀ ਜੇਰ ਦੀ ਆਪਣੀ ਦੋਵਾਂ ਦੀ ਫੁੱਲ ਬਾਈ।
ਠੀਕ ਹੈ।
ਥਣਾਂ ਦੀ, ਜੇਰ ਦੀ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਕਿੰਨਾ ਕੁ ਕੱਢਿਆ ਬੋਲਾ ਜੀ?
ਬੋਲਾ ਬਾਈ ਇਹਦਾ ਸਾਢੇ ਤਿੰਨ ਕਿਲੋ ਕੱਢਿਆ ਹੋਊਗਾ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ ਹਾਂ, ਗਾਰੰਟੀ ਆ ਬਾਈ।
ਠੀਕ ਹੈ। ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਕੀ ਵੀਰੇ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ ਜੀ। ਬੱਚਾ ਮਗਰ ਵੱਛਾ, ਜੇਰ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ। ਬੱਠਲ ਭਰਿਆ ਪਿਆ, ਦੋ ਜੇਰਾ ਇਹਦੇ ਚ। ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਹੈ ਜੇਰ ਦੀ, ਬੇਫਿਕਰ ਹੋ ਜੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ।
ਬਾਈ ਰੀਜਨਲ ਜਰਸੀ ਆ ਕਾਲੇ ਰੰਗ 'ਚ।
ਠੀਕ ਹੈ ਜੀ।
ਆਪਾਂ ਗਾਰੰਟੀ ਦੇ ਦਾਂਗੇ ਇਹ ਚੀਜ਼ ਦੀ ਵੀ ਇਹ ਹਿਮਾਚਲ ਵਾਲੀ ਨਹੀਂ। ਕੋਈ ਬੰਦਾ ਸਮਾਪਤ ਕਰਦੇ, ਮੈਂ ਗਾਂ ਫ੍ਰੀ ਦੇ ਦੂੰ, ਹਿਮਾਚਲ ਵਾਲੀ ਆ।
ਅੱਛਾ। ਠੀਕ ਆ।
ਹਾਂ।
ਇਹ ਠੋਸ ਗੱਲਾਂ ਹੈ।
ਹਾਂ, ਠੰਡੀ ਸੀਲ ਬਾਈ ਐ ਇੰਨੀ ਆ ਜਿਵੇਂ ਭਲਾ ਵਿਹੜੇ 'ਚ ਬਹਿ ਕੇ ਧਾਰਾਂ ਮਾਰਦੇ, ਹੋਰ ਦੱਸ ਲੈ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂ
ਬਾਕੀ ਫੇਸ ਕੁਆਲਿਟੀ ਸੋਹਣੀ ਆ, ਛੋਟਾ ਜਿਹਾ ਕੰਨ ਆ। ਕਿੰਨਾ ਕੁ ਪਿਆ ਜੀ ਦੁੱਧ ਬਈ?
ਬਾਈ, ਜਿਹਤੋਂ ਲਈ ਆ ਉਹ ਕਹਿੰਦਾ ਵੀ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ।
ਠੀਕ ਆ।
ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ ਵੀ ਕਿੰਨਾ ਚੋ ਸਕਦੇ ਆ ਨਾ।
ਠੀਕ ਆ ਵੀਰੇ। ਜਿੰਨੀ ਸਾਂਭ ਸੰਭਾਲ ਕਰ ਲੈਣਗੇ ਓਨਾ ਚੋ ਲੈਣਗੇ।
ਹਾਂ ਬਾਈ, ਦੁੱਧ ਤਾਂ ਸੇਵਾ ਦਾ ਹੀ ਆ, ਤੈਨੂੰ ਵੀ ਪਤਾ ਬਰਾੜਾ।
ਹੂੰ। ਠੀਕ ਆ ਵੀਰੇ।
ਹਾਂ,
ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਮੇਨ ਗੱਲ ਆ ਵੀਰੇ, ਠੰਡੀ ਮਿੱਠੀ ਆ, ਚਾਹੇ ਸਿੱਧੇ ਪਾਸੇ ਬਹਿ ਜਾਓ ਚਾਹੇ ਪੁੱਠੇ ਪਾਸੇ ਬਹਿ ਜਾਓ।
ਜਿਵੇਂ ਮਰਜੀ ਬਾਈ, ਕੋਈ ਵਾਸਤਾ ਨਹੀਂ ਵੈੜ ਨੂੰ।
ਠੀਕ ਆ ਜੀ।
ਹਾਂਜੀ
ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਬਾਈ, ਜੇ ਤਾਂ ਕਿਸੇ ਨੇ ਭੰਨ ਤੋੜ ਕਰਨੀ ਆ ਤਾਂ ਮੁੱਲ ਆ ਸੱਠ ਹਜ਼ਾਰ।
ਹੂੰ। ਠੀਕ ਆ।
ਠੀਕ ਆ।
ਹੂੰ।
ਪਚਵੰਜਾ ਹਜ਼ਾਰ ਰੁਪਈਆ ਦਾ ਬਾਈ ਲੈਣਾ, ਸੌ ਰੁਪਈਆ ਛੋੜੀ ਕਰਨੀ।
ਫਿਕਸ ਹੀ ਆ।
ਫਿਕਸ ਹੀ ਆ ਬਾਈ।
ਠੀਕ ਆ ਜੇ ਮੁੱਲ ਕਰਾਉਣ ਨੂੰ ਸੱਠ ਕਰਾ ਲਓ।
ਹਾਂ, ਮੁੱਲ ਸੱਠ ਹਜ਼ਾਰ ਆ ਬਾਈ।
ਠੀਕ ਆ। ਜਿਹੜਾ ਦੋ ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਸੂਏ ਸੂਈ ਆ ਬਾਈ, ਇਹ ਅੱਧਾ ਘੰਟਾ ਬਾਅਦ ਚ ਸੂਈ ਆ ਉਹ ਤੋਂ। ਸੋ ਇਹਦੀ ਵੱਛੀ ਆ ਬਾਈ।
ਬੱਚਾ ਕੀ ਦਿੱਤਾ ਜੀ? ਠੀਕ ਆ। ਇਹਦੀ ਵੀ ਜੇਰ ਕੰਪਲੀਟ ਆ।
ਇਹਦਾ ਮਾਲਕਾਂ ਨੇ ਦੱਸਿਆ ਬਾਈ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਪਿਛਲੇ ਸੂਏ ਚ ਹੋਇਆ।
ਠੀਕ ਆ।
ਸੋਲਾਂ ਸਤਾਰਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ।
ਠੀਕ ਆ।
ਜੇਰ ਇਹਦੀ ਵੀ ਗਾਰੰਟੀ ਹੋਊਗੀ, ਜੇਰ ਦੀ, ਥਣਾਂ ਦੀ, ਠੰਡੀ ਸੀਲ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ।
ਹੂੰ। ਠੀਕ ਆ। ਤੇ ਆ ਇੱਕ ਸਾਈਡ ਤੇ ਭਲ ਪਾਈ ਫਿਰਦੀ ਆ ਬਾਈ।
ਹਾਂ ਬਾਈ, ਭਾਲ ਤੈਨੂੰ ਪਤਾ ਆਮ ਹੀ ਪਾ ਜਾਂਦੇ ਆ, ਜੇ ਇੱਧਰ ਨੂੰ ਬਹਿ ਗਈ ਤਾਂ ਇੱਧਰਲੇ ਪਾਸੇ ਲੈ ਆਉਣੀ ਇਹਨੇ।
ਹੂੰ। ਇਹ ਤਾਂ ਗੱਲ ਹੈਗੀ ਆ ਜੀ।
ਹਾਂ
ਇੱਕ ਸਾਈਡ ਤੇ ਜਿੱਧਰਲੇ ਪਾਸੇ ਬਹਿ ਜਾਂਦੀ ਆ ਉਧਰ ਪਸ਼ੂ ਪਾ ਹੀ ਜਾਂਦਾ।
ਹਾਂ
ਦੁੱਧ ਪਿਆਊ ਵੀਰੇ ਮੱਝਾਂ ਵਰਗਾ, ਫੈਟ ਆਊਗੀ ਚੰਗੀ।
ਜਮਾ ਚਿੱਟਾ ਦੁੱਧ ਹੋਊਗਾ ਬਾਈ, ਪਹਿਲੀ ਚਵਾਈ 'ਚ ਤਿੰਨ ਤੋਂ ਪਲੱਸ ਕਿਲੋ ਹੋਊਗਾ, ਯਾਨੀ ਕਿ ਜੋਖਿਆ ਨਹੀਂ, ਤਿੰਨ ਕਿਲੋ ਤੋਂ ਜ਼ਿਆਦਾ ਹੋਊਗਾ ਦੁੱਧ।
ਅੱਛਾ, ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਨਾ ਨਾ ਪਾਣੀ ਪਾਇਆ ਵੀਰੇ, ਜਿਹਨੇ ਪਾਉਣਾ ਪਾ ਲਵੇ।
ਠੀਕ ਆ, ਬਾਕੀ ਫੇਸ ਕੁਆ ਠੀਕ ਆ, ਫੇਸ ਕੁਆਲਿਟੀ ਸੋਹਣੀ ਹੈ, ਸੋਹਣਾ ਮੁੱਠੀ ਵਾਲਾ ਥਣ।
ਹਾਂ, ਨਿੱਕੀ ਨਿੱਕੀ ਆ ਸਿੰਗੀ ਜੀ ਫੁੱਟੀ ਵੀ ਆ, ਆਪਾਂ ਪਹਿਲਾਂ ਦੱਸ ਦਿੰਨੇ ਆ।
ਠੀਕ ਆ, ਇਹ ਫੋਟਾਂ ਜੀਆਂ ਫੁੱਟੇ ਹੁੰਦੀਆਂ ਹਨਾ ਬਾਈ, ਜਿਹੜੇ ਸਹੀ ਨਹੀਂ ਦਾਗੇ ਜਾਂਦੇ ਜਦੋਂ ਸਿੰਗ ਉਦੋਂ ਮਾੜੀ ਮਾੜੀ ਸਿੰਗੀ ਜੀ ਆ ਜਾਂਦੀ ਹੈ ਜੀ, ਤਾਂ ਕਰਕੇ ਉਵੇਂ ਕੋਈ ਵੱਡਾ ਸਿੰਗ ਨਹੀਂਗਾ ਇਹ।
ਹਾਂ ਹਾਂ ਬਾਈ, ਵੈੜ ਨੂੰ ਛੋਟੀ ਨਾ ਕੋਈ ਸਮਝ ਗਿਆ ਹੋਵੇ ਬਾਈ, ਪੂਰੀ ਹਾਈਟ ਵਾਲੀ ਵੈੜ ਆ, ਭਾ ਲੋਟ ਆ ਥੋੜਾ ਜਿਹਾ ਬੱਚੇ ਦਾ ਕਰਦੀ, ਤੈਨੂੰ ਵੀ ਪਤਾ
ਠੀਕ ਆ, ਠੀਕ ਆ, ਠੀਕ ਆ, ਲੈ ਚੱਲੀ, ਕੋਈ ਗੱਲ ਨਹੀਂ, ਆਪਾਂ ਉੱਥੇ ਜਾ ਕੇ ਥਣ ਦਿਖਾ ਦਿੰਨੇ ਆ। ਬੱਚੇ ਦਾ ਤਾਜ਼ਾ ਸੂਆ ਵੀਰੇ ਨਗ ਕਰੂਗਾ ਹੀ, ਬੱਚਾ ਵੀ ਇਹਦੇ ਮਗਰ ਵੱਛੀ ਆ ਜਾਣੀ ਆ ਵੀਰੇ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ ਜੀ, ਥੋੜਾ ਜਿਹਾ ਉੱਪਰਾ ਬਣਾਉਂਦੀ ਸੀਗੀ ਉੱਥੇ।
ਓਪਰਾ ਬਣਾਉਂਦੀ ਆ ਥੋੜਾ ਬੱਚੇ ਦਾ ਵੱਧ ਕਰਦੀ ਆ।
ਠੀਕ ਆ, ਤੇ ਆ ਟੈਮਕਣਾ ਜਾਂ ਤਾਂ ਵੈਸੇ ਹੀ ਆ ਇਹ।
ਹਾਂ ਹਾਂ ਵੈਸੇ ਹੀ ਆ ਬਾਈ, ਇਹਦਾ ਥੋੜਾ ਡਰੀ ਜਾਂਦੀ ਕੈਮਰੇ ਤੋਂ।
ਠੀਕ ਆ ਵੀਰੇ,
ਵੈੜ ਦੀ ਗਾਰੰਟੀ ਹੋਊ ਯਾਰ ਆਪਣੀ, ਹੋਰ ਦੱਸ ਬਾਈ।
ਠੀਕ ਆ, ਲੱਤ ਛੱਡ ਦੇ, ਫੁੱਲ ਗਾਰੰਟੀ ਆ।
ਮੈਂ ਕਿਹਾ ਫੁੱਲ ਗਾਰੰਟੀ, ਅਗਲਾ ਨਿਆਣਾ ਵੀ ਨਾ ਪਾਵੇ ਬਾਈ।
ਠੀਕ ਆ ਜੀ, ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਹਾਂ ਯਾਰ, ਮੁੱਲ ਕਰਾਉਣ ਨੂੰ ਬਾਈ ਕਿਸੇ ਹੋਰ ਦੇ ਘਰੇ ਹੁੰਦੀ ਤਾਂ ਅੱਜ ਇਹਦਾ ਪੰਤਾਲੀ ਹਜ਼ਾਰ ਹੋਣਾ ਸੀ, ਹੋ ਸਕਦਾ ਪੰਜਾਹ ਹੀ ਮੰਗ ਲੈਂਦਾ ਕੋਈ।
ਹੂੰ, ਠੀਕ ਆ।
ਨਾ ਪੰਤਾਲੀ, ਨਾ ਚਾਲੀ, ਨਾ ਪੈਂਤੀ, ਸੌ ਰੁਪਿਆ ਛੱਡਣਾ।
ਅੱਛਾ,
ਜੇ ਕਿਸੇ ਨੇ ਭਕਾਈ ਕਰਨੀ ਆ ਤਾਂ ਚਾਲੀ ਹਜ਼ਾਰ ਦੀ ਕੋਈ ਆ, ਤੇਤੀ ਹਜ਼ਾਰ ਦੀ ਵੈੜ ਦੇਣੀ ਆ।
ਹਾਂ, ਵੱਛੀਆਂ ਵਾਲੇ ਮੁੱਲ ਚ।
ਮੈਂ ਕਿਹਾ ਫੰਡਰ ਵੱਛੀ ਨਹੀਂ ਦਿੰਦਾ ਕੋਈ ਤੇਤੀ ਹਜ਼ਾਰ ਦੀ।
ਠੀਕ ਆ, ਨਾਲ ਵੀ ਵੱਛੀ ਮਿਲਣੀ, ਬੱਚਾ ਸੈੱਟ ਕਰ ਦਿਓ ਜੀ ਮਾੜਾ ਜਿਹਾ।
ਹਾਂ ਹਾਂ,
ਬੱਚਾ ਵੀ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ, ਇੱਕ ਨਗ ਨਾ ਇੱਕ ਨਗ ਫ੍ਰੀ ਹੋ ਜਾਣਾ। ਤੇਤੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ।
ਥਣਾ ਦੀ ਜੇਰ ਦੀ ਆਪਾਂ ਵਾਰ-ਵਾਰ ਕਹਿੰਦੇ ਆ ਵੀ ਆਪਣੇ ਸਾਰੇ ਪਸ਼ੂਆਂ ਦੀ ਬਾਈ ਫੁੱਲ ਗਾਰੰਟੀ ਹੋਊਗੀ।
ਠੀਕ ਆ ਵੀਰੇ, ਤੇ ਨਗ ਨੰਬਰ ਆ ਗਿਆ ਵੀਰੇ ਤਿੰਨ, ਇਹਦਾ ਸੂਆ ਕਿੰਨਾ ਜੀ?
ਹਾਂ ਬਾਈ, ਰੀਨਲ ਦੂਜੇ ਸੂਏ ਵੈੜ ਇਹ ਸੁੰਦੀ ਆ, ਜੀ ਤੋਂ ਲਈ ਆ ਬਾਈ, ਪਹਿਲੇ ਸੂਏ ਉਹਨਾਂ ਨੇ ਕਿਹਾ ਵੀ ਇੱਕੀ ਬਾਈ ਕਿਲੋ ਦੁੱਧ ਚੋਇਆ, ਦੇਣ ਇਹਦੇ ਸਹੀ ਤਰੀਕ ਦੇ ਹਿਸਾਬ ਨਾਲ ਤਿੰਨ ਪਏ ਆ।
ਹੂੰ, ਠੀਕ ਆ ਹਜੇ, ਤੇ ਆਹ ਢਿੱਲ ਕੱਢ ਲੈਣੀ ਆ ਸਾਰੀ ਹੈ।
ਹਾਂ ਹਾਂ ਬਾਈ, ਥੱਬੇ ਦਾ ਲੇਵਾ ਲੈ ਕੇ ਸੂਗੀ ਕਰਮ ਵਾਲੀ, ਇੱਕੀ ਬਾਈ ਕਿਲੋ ਮੰਨ ਗਈ ਆਪਾਂ ਲਈ ਆ, ਭੈਣ ਭਰਾ ਬਈ ਆਪਦੀ ਸਮਝ ਨਾਲ ਲੈ ਲੈਣ।
ਠੀਕ ਆ ਵੀਰੇ। ਹੂੰ, ਕਿੰਨਾ ਚੋ ਸਕਦੇ ਆ?
ਹਾਂ, ਦੁੱਧ ਇਹਨੇ ਵੀਹ ਪਲੱਸ ਹੀ ਦੇਣਾ, ਜੇ ਏਡੀ ਵੈੜ ਨਹੀਂ ਪਲੱਸ ਦਿੰਦੀ ਤਾਂ ਬਈ ਹੋਰ ਕਿਸੇ ਨੇ ਦੇਣਾ ਨਹੀਂ।
ਠੀਕ ਆ, ਠੀਕ ਆ, ਦੇਣਾ ਵੀ ਨਹੀਂ, ਸਹੀ ਗੱਲ ਆ।
ਤੇ ਇਹ ਵੀ ਗਾਰੰਟੀ ਆ, ਜੇ ਕਿਸੇ ਪੁਰਾਣੇ ਸੱਪ ਦੇ ਘਰੇ ਹੁੰਦੀ ਕੋਬਰੇ ਦੇ, ਠੀਕ ਆ, ਅੱਜ ਮੁੱਲ ਦਾ ਨੱਬੇ ਹਜ਼ਾਰ ਹੋਣਾ ਸੀ, ਤੇ ਅੱਜ ਆਪਣਾ ਭਾਅ ਵੀ ਵੇਖ ਲਵੇ ਅਗਲਾ ਭੈਣ ਭਰਾ।
ਹੂੰ, ਅੱਛਾ, ਆਪਣਾ ਭਾ ਆਪਾਂ ਬਾਅਦ ਚ ਦੱਸਦੇ ਆ, ਪਹਿਲਾਂ ਤੋੜ ਕੇ ਦਿਖਾ ਦੀ ਵੀਰੇ।
ਹਾਂ,
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੁੰਦੀ ਆ, ਡੇਟ ਮੁਤਾਬਕ ਦਿਨ ਲੈ ਜੂਗੀ ਜੀ ਹਜੇ ਤਿੰਨ।
ਰੀ ਨਾਲ ਦੂਜਾ ਬਈ ਤਿੰਨ ਤੋਂ ਚਾਰ ਬਈ।
ਠੀਕ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਦੁੱਧ ਬਾਈ ਦੱਸਦਾ ਕਿ ਇੱਕੀ ਬਾਈ ਕਿਲੋ ਖੁੱਲਾ ਹੀ ਪਿਆ ਜੂ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵਜਨ ਵੁਜਨ ਕਰਮ ਵਾਲੀ ਦਾ ਪੂਰਾ ਚੰਗਾ।
ਬਾਈ, ਹਾਈਟ ਵਿਖਾ ਦੇ, ਵਜਨ ਵਿਖਾ ਦੇ ਵੈੜ ਦਾ, ਹਨਾ, ਅਗਲਾ ਆਪ ਹੀ ਪਤਾ ਲੱਗੂਗਾ ਵੀ ਆਹ ਭਾਅ ਜੇ ਯਾਰ ਕਿਸੇ ਨੇ ਨਹੀਂ ਦੇਣੀ।
ਹੂੰ, ਸਹੀ ਗੱਲ, ਨਹੀਂ ਦੇਣੀ ਬਾਈ, ਇਹ ਤਾਂ ਗੱਲ ਹੈਗੀ ਆ ਜੀ।
ਹਾਂ
ਚੰਗੀ ਚੀਜ਼ ਆ। ਬਾਕੀ ਦੁੱਧ ਵੀ ਮੱਝਾਂ, ਬਾਕੀ ਯਾਰ ਰੁੱਤ ਇਹਨਾਂ ਦੀ ਆ ਗਈ ਬਾਈ ਮੂਹਰੇ, ਜਿਹੜੀ ਮੇਨ ਗੱਲ।
ਬਾਈ ਹੁਣ ਆ ਤਾਂ ਕਰਮ ਵਾਲੀਆਂ ਨੇ ਆਟੋਮੈਟਿਕ ਹੀ ਚਾਰ ਚਾਰ ਪੰਜ ਪੰਜ ਕਿਲੋ ਦੁੱਧ ਵੱਧ ਜਾਣਾ।
ਇਹਨਾਂ ਨੇ ਊਂ ਹੀ ਵੱਧ ਜਾਣਾਗਾ।
ਹਾਂ
ਇਹ ਥੋੜੀਆਂ ਗਰਮੀ 'ਚ ਹੀ ਤੰਗ ਹੁੰਦੀਆਂ, ਸਿਆਲ ਇਹਨਾਂ ਨੂੰ ਕੁਛ ਨਹੀਂ ਕਹਿੰਦੇ। ਸਿਆਲ ਤਾਂ ਜਿੰਨੇ ਜ਼ਿਆਦਾ ਹੁਣ ਜ਼ਿਆਦਾ ਠੰਡ ਹੋਵੇ, ਉਹਨਾਂ ਕਰਮਾਂ ਵਾਲੀਆਂ ਤਾਂ ਦੁੱਧ ਵੱਧ ਜਾਂਦੀਆਂ। ਬਾਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਮੈਨੇਜਮੈਂਟ ਦੇ ਸਿਰ ਤੇ ਆ। ਤੇ ਇਹਦੀ ਡਿਮਾਂਡ ਜਮਾ ਜਾਇਜ਼।
ਬਾਈ, ਮੁੱਲ ਪਝੱਤਰ ਹੈ, ਮਾਣ ਤਾਣ ਸੱਤਰ ਚੋਂ ਕਰਨਾ।
ਹੂੰ ਹੂੰ ਹੂੰ
ਠੀਕ ਆ, ਪੈਂਹਠ ਹਜ਼ਾਰ ਰੁਪਈਆ ਵੈੜ ਦਾ ਲੈਣਾ।
ਅੱਛਾ।
ਤੂੰ ਵੀ ਨਿੱਤ ਵੀਡੀਓ ਪਾਉਣਾ, ਤੈਨੂੰ ਵੀ ਪਤਾ ਵੀ ਐਡੀ ਵੈੜ ਰਾਜੀ ਨਿੱਗਰ ਤੇ ਕੱਦ ਵਾਲੀ ਵੈੜ ਦਾ ਕਿਸੇ ਨੇ ਆਹ ਭਾਣੀ ਕਰਨਾ।
ਹੂੰ ਹੂੰ ਜਾਇਜ਼ ਡਿਮਾਂਡ ਆ, ਪੈਂਹਠ ਹਜ਼ਾਰ ਚੋਂ ਮਾਣ ਤਾਣ ਹੋ ਜੂਗਾ।
ਹਾਂ, ਮਾਣ ਤਾਣ ਮਾੜਾ ਮੋਟਾ ਬਾਈ, ਹਾਂ ਬਾਹਲਾ ਨਹੀਂ, ਐਵੇਂ ਕੋਈ ਸੱਠ ਲਾਈ ਜਾਵੇ ਬਾਹਠ ਲਾਈ ਜਾਵੇ ਹਨਾ, ਇੰਨਾ ਹੀ ਫਰਕ ਵਾਲਾ ਕੰਮ ਹੈ ਨਹੀਂ।
ਠੀਕ ਆ, ਬਾਹਲਾ ਨੀ ਗਾ। ਹੂੰ ਠੀਕ ਆ, ਚਲੋ ਥੋੜਾ ਘਣਾ ਆਪਾਂ ਖੁਸ਼ ਕਰ ਦਾਂਗੇ ਬੰਦਾ, ਪਰ ਬਾਹਲਾ ਵੱਟਾ ਨੀ ਗਾ।
ਹਾਂ ਹਾਂ ਬਾਈ, ਹਾਂ ਹਾਂਜੀ ਬਾਈ,
ਤਿੰਨ ਨੰਬਰ ਨਾਲ, ਸੌਰੀ ਚਾਰ ਨੰਬਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਵੈੜ ਰੀਜਨਲ ਦੂਜੇ ਸੂਈ ਆ ਬਾਈ।
ਠੀਕ ਆ ਜੀ,
ਇਹਦਾ ਮਾਲਕਾਂ ਨੇ ਦੱਸਿਆ ਵੀ ਅਠਾਰਾਂ ਕਿਲੋ ਦੁੱਧ ਪਲੂਣ ਵੱਛੀ ਨੇ ਦਿੱਤਾ। ਠੀਕ ਆ, ਦਿਨ ਪਏ ਆ ਤੇ ਚਾਰ ਤੋਂ ਪੰਜ।
ਠੀਕ ਆ, ਹਜੇ ਲੈ ਜੂਗੀ।
ਹਾਂ ਬਾਈ, ਆਰਾਮ ਨਾਲ ਲੈ ਜਾਣੇ ਆ ਵੀਰੇ, ਠੰਡੀ ਸੀਲ ਆ। ਥੋੜਾ ਜਿਹਾ ਤੈਨੂੰ ਪਤਾ ਪਸ਼ੂ ਕੈਮਰੇ ਤੋਂ ਡਰਨ ਲੱਗ ਜਾਂਦਾ, ਭਲਾ ਹੀ ਬਹਿ ਜਾ ਲੈ, ਜਿਵੇਂ ਮਰਜੀ ਬਹਿ ਜਾ ਬਾਈ ਲੈ।
ਹੂੰ ਹੂੰ ਠੀਕ ਹੈ, ਜਿਵੇਂ ਮਰਜ਼ੀ ਬੈਠਾ ਰਵੇ ਕੋਈ। ਸੋਹਣਾ ਮੁੱਠੀ ਵਾਲਾ ਥਣ ਆ, ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ, ਕੱਲਾ ਕੱਲਾ ਨਿਕੜਵਾ।
ਹਾਂ, ਬਾਕੀ ਜਾਤ ਕੁਆਲਿਟੀ ਇੰਨੀ ਵੈੜ ਨੇ ਜਮਾਂ ਦੁੱਧ ਮੱਝਾਂ ਵਰਗਾ ਦੇਣਾ ਬਾਈ।
ਅੱਛਾ,
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਕ੍ਰੋਸ ਆ ਜੀ, ਇਹ ਤਾਂ ਗੱਲ ਹੈਗੀ ਆ ਜੀ।
ਹਾਂ,
ਬਾਕੀ ਇਹ ਸਰਦੀ ਗਰਮੀ ਵੀ ਘੱਟ ਮਨਾਉਂਦੀ ਆ ਹਨਾ,
ਨਾ ਸਰਦੀ ਮੰਨੇ ਨਾ ਗਰਮੀ ਮੰਨੇ ਬਾਈ, ਭਲਾ ਧੁੱਪੇ ਬਣਦੀ ਗਰਮੀ 'ਚ ਵੀ ਵੈੜ ਨੂੰ।
ਤੇ ਦੁੱਧ ਮੱਝਾਂ ਵਰਗਾ ਪਿਆਊ। ਜਿਹਨੇ ਸਿੰਗਲ ਨਗ ਰੱਖਣਾ ਉਹਦੇ ਲਈ ਚੀਜ਼ ਮਾੜੀ ਵੀ ਨਹੀਂ, ਕਿਉਂਕਿ ਦੁੱਧ ਇਹਨਾਂ ਦਾ ਲਗਭਗ ਮੱਝਾਂ ਦੇ ਬਰਾਬਰ ਹੀ ਜਾਂਦਾ, ਪੰਜ ਛੇ ਫੈਟ ਵਾਲਾ ਹੀ ਹੋਊ ਹਨਾ ਬਾਈ।
ਹਾਂ ਹਾਂ ਬਾਈ, ਪੰਜ ਤੋਂ ਆਰਾਮ ਨਾਲ ਪਲੱਸ ਆਊਗੀ
ਹੂੰ ਹੂੰ ਬਾਕੀ
ਯਾਰ। ਜਿਹੜੀਆਂ ਜਰਸੀਆਂ ਦੀ ਜੀਭ ਨਿਕਲਦੀ ਹਿਮਾਚਲ ਵਾਲੀਆਂ ਦੀ ਬਾਈ, ਲੋਕ ਕਹਿੰਦੇ ਗਰਮੀ ਨਹੀਂ ਮੰਨਦੀਆਂ, ਉਹਨਾਂ ਦੀ ਸੌ ਤੋਂ ਵੱਧ ਜੀਭ ਨਿਕਲਦੀ ਆ।
ਹਾਂ ਹੂੰ
ਤੇ ਇਹਦੇ ਨਾਲ ਬੰਨ ਲਵੇ ਕੋਈ ਜਰਸੀ ਹਿਮਾਚਲ ਵਾਲੀ ਲਿਆ ਕੇ, ਆਪ ਹੀ ਪਤਾ ਲੱਗ ਜੂ ਕਿਹੜੀ ਦੀ ਜੀਭ ਨਿਕਲਦੀ ਤੇ ਕਿਹੜੀ ਕਿਵੇਂ ਆ।
ਅੱਛਾ, ਉਹ ਜ਼ਿਆਦਾ ਮੰਨਦੀ ਆ। ਠੀਕ ਆ, ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਬਾਈ,
ਤੇ ਇਹਦਾ ਛੋਟਾ ਜਿਹਾ ਭਾ।
ਮੁੱਲ ਕਰਾਉਣ ਨੂੰ ਕੋਈ ਬਾਈ ਸੱਠ ਕਰਾ ਲੇ, ਪਚਵੰਜਾ ਕਰਾ ਲੇ, ਇਕਵੰਜਾ ਹਜ਼ਾਰ ਦੀ ਵਹਿੜ ਦੇਣੀ ਆ।
ਹੂੰ ਇਹ ਠੀਕ ਆ ਮੁੱਲ।
ਹਾਂ ਬਾਈ, ਆਪਾਂ ਇਹ ਵੀ ਆਣੇ ਆ, ਮੇਰੇ ਪਿੰਡ ਹੀ ਚਾਰ ਘਰਾਂ ਹੀ ਕੰਮ ਕਰਦੇ, ਨੇੜੇ ਤੇੜੇ ਪਿੰਡਾਂ 'ਚ ਹੋਰ ਵੀ ਆ, ਜਿੱਧਰ ਮਰਜੀ ਕੋਈ ਗੇੜਾ ਕੱਢ ਕੇ ਆਪਣੇ ਕੋਲੇ ਆਵੇ ਬਾਈ,
ਹੂੰ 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 ਪਹਿਲਾਂ ਪਤਾ ਕਰਿਆ ਵੀ ਰੇਟ,
ਰੇਟ ਦੀ ਆਪਦੀ ਤਸੱਲੀ ਕਰਕੇ ਆਵੇ, ਪਤਾ ਆਪ ਹੀ ਲੱਗ ਜਾਣਾ ਵੀ ਕਿਹਦੇ ਜਾਇਜ਼ ਆ ਤੇ ਕਿਹਦੇ ਨਜਾਇਜ਼ ਆ ਬਾਈ।
ਇਹ ਤਾਂ ਗੱਲ ਹੈਗੀ ਆ।
ਹਾਂ
ਬਾਕੀ ਜਿਹਨੇ ਲੈਣੀ ਆ ਉਹ ਬੰਦਾ ਸਮਝਦਾਰ ਹੀ ਆ ਵੀਰੇ, ਅਗਲਾ ਤੁਰ ਫਿਰ ਕੇ ਆਉਂਦਾ ਗਾ।
ਹਾਂ ਬਾਈ, ਜਿਹੜੇ ਬੰਦੇ ਦਾ ਘਰੇ ਪਸ਼ੂ ਰੱਖਿਆ, ਕਮਲਾ ਦਾ ਕੋਈ ਤੁਰਿਆ ਨਹੀਂ ਫਿਰਦਾ।
ਹੂੰ ਸਹੀ ਗੱਲ ਆ, ਉਹਨੂੰ ਪਰਖ ਆਈ ਜਾਂਦੇ ਆ,
ਵਪਾਰੀ ਆਪਦੇ ਆਪ 'ਚ ਕਈ ਸਿਆਣੇ ਬਣਦੇ ਫਿਰਦੇ ਆ, ਪਤਾ ਤਾਂ ਬਾਈ ਹਰੇਕ ਨੂੰ ਹੀ ਹੁੰਦਾ ਹੀ ਆ ਵੀ ਕਿਹੜੀ ਚੀਜ਼ ਕਿੰਨੇ ਕੁ ਦੀ ਆ ਤੇ ਕਿਹੜੀ ਕਿਵੇਂ।
ਪਰਖ ਤਾਂ ਆਈ ਜਾਂਦੀ ਆ ਵੀਰੇ। ਹੂੰ ਅੱਖਾਂ ਤਾਂ ਮੀਚੀਆਂ ਨਹੀਂ ਹੁੰਦੀਆਂ, ਸਹੀ ਗੱਲ।
ਹਾਂਜੀ ਬਾਈ, ਆਹ ਵੈੜ ਵੀ ਬਾਈ ਦੂਜੇ ਸੂਏ ਸੂੰਦੀ ਆ।
ਹੂੰ।
ਇਹਦੇ ਪੰਜ ਤੋਂ ਛੇ ਦਿਨ ਪਏ ਆ ਬਰਾੜਾ ਹਜੇ।
ਖੁੱਲੇ ਜੀ।
ਖੁੱਲੇ ਹੀ ਪਏ ਆ ਬਾਈ, ਆਰਾਮ ਨਹੀਂ।
ਆ ਟੈਮਕਣਾ ਜਾਂ ਵੈਸੇ ਹੀ ਆ?
ਇਹ ਉਹੀ ਆ ਬਾਈ, ਇਹ ਚ ਸਰਾਖ ਹੀ ਹੈ ਨਹੀਂ ਆ, ਗਾਰੰਟੀ ਆ ਇਹ ਚੀਜ਼ ਦੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ ਵੈੜ ਦੀ, ਸਾਰੀਆਂ ਦੀ ਗਾਰੰਟੀ ਆ ਯਾਰ।
ਠੀਕ ਹੈ ਜੀ, ਫੁੱਲ ਗਾਰੰਟੀ ਹੈ ਜੀ।
ਆਪਾਂ ਕਹਿਣ ਨੂੰ ਜੋ ਮਰਜ਼ੀ ਕਹੀਏ ਕਿ ਕੋਈ ਭੈਣ ਭਰਾ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਵੈੜ ਲੈ ਲੇ, ਆਰਾਮ ਨਾਲ ਦੁੱਧ ਪਿਆ ਜੂ।
ਠੀਕ ਹੈ ਜੀ, ਬਾਕੀ ਸਮਝਦੇ ਆ, ਦਿਨ ਜ਼ਰੂਰ ਦੋ ਚਾਰ ਦਿਨ ਬਾਅਦ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂ, ਬਾਕੀ ਆਪਦੀ ਸਮਝ ਨਾਲ ਲੈ ਲੇ ਅਗਲਾ ਬਾਈ। ਹਾਂ, ਉਹ ਤਾਂ ਬਾਈ ਇੱਧਰ ਉੱਧਰ ਹੋ ਜਾਂਦੇ, ਤੈਨੂੰ ਪਤਾ ਹੀ ਆ।
ਹੂੰ, ਪੰਜ ਤੋਂ ਸੱਤ ਦਿਨ ਪਏ ਆ ਡੇਟ ਮੁਤਾਬਕ।
ਹਾਂ ਬਾਈ,
ਦੁੱਧ ਇਹਦਾ ਵੀ ਚੰਗਾ ਹੋਊਗਾ, ਚੰਗੀ ਆਊਗੀ ਫੈਟ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਬਾਕੀ ਹੈ ਵੀ ਕੱਲੀ ਕੱਚੀ ਕੱਚੀ, ਅੱਜ ਮਿਲ ਵੀ ਭਾਚ ਜਾਣੀ ਆ ਵੀਰੇ ਜਿੱਦੇ ਤਿਆਰ ਹੋਊਗੀ।
ਗੁਲਾਬੀ ਥਣ ਪਿਓਰ ਬਾਈ। ਬਾਈ ਜਿੱਦੇ ਤਿਆਰ ਹੋਈ ਆਹੀ ਵੈੜ ਸਤਾਹਠ ਅਠਾਹਠ ਹਜ਼ਾਰ ਦੀ ਮਿਲਣੀ ਆ।
ਹੂੰ, ਇਹੀ ਜੀ।
ਹਾਂ, ਤੇ ਅੱਜ ਇਹਦੀ ਜਸਨੋ ਆ ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ। ਬਾਕੀ ਹੂੰ ਇਹ ਜੇ ਜੋੜਾ ਲੈ ਜੇ ਬਾਈ ਕੋਈ
ਹਾਂ, ਕੋਈ ਨੀ, ਮਾਨਤਾਨ ਕਰ ਦਾਂਗੇ ਬਾਈ।
ਖੁੱਲਾ ਹੋ ਜੂ ਮਾਨ ਤਾਨ ਜੋੜੇ ਚੋਂ, ਬਾਹਲਾ ਖੁੱਲਾ ਨਹੀਂ ਹੋਣਾ।
ਨਹੀਂ, ਖੁੱਲਾ ਤਾਂ ਨਹੀਂ ਕਹਿ ਸਕਦੇ ਆਪਾਂ। ਹਾਂ, ਜੈ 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 ਕਰ ਦਾਂਗੇ।
ਠੀਕ ਆ, ਜਾਇਜ਼ ਜਾਇਜ਼ ਹੋ ਜਾਊਗਾ।
ਹਾਂ।
ਠੀਕ ਆ ਵੀਰੇ, ਜਾਇਜ਼ ਜਾਇਜ਼ ਮਾਨਤਾਨ ਹੋ ਜਾਊਗਾ ਜੇ ਜੋੜਾ ਲੈ ਜਾਊਗਾ। ਪਚਵੰਜਾ ਹਜ਼ਾਰ ਰੁਪਿਆ ਪੰਜ ਨੰਬਰ ਦੀ ਡਿਮਾਂਡ ਆ। ਬਾਕੀ ਜਿਹਨੂੰ ਵੀ ਸਟੇਟਸ ਚੋਂ ਕੋਈ, ਜਿਹਨੂੰ ਵੀ ਵੀਡੀਓ 'ਚੋਂ ਕੋਈ ਨਗ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।